ਸ੍ਰੀ ਵਹਿਗੂ ਸਹਬ ਜੀ ਸੁਰਧ ਮਹੱਲਾ ਪੰਜਵਾ ਗੁਰਪੂਰੇ ਕੀਤੀ ਪੂਰੀ ਪ੍ਰਭ ਰਗ ਰਹਿਆ ਪਰ ਪੂਰੀ ਕੇਮ ਕੁਸਲ ਭਇਆ ਈਸ਼ਨਾਨਾ ਬ੍ਰਹਮ ਵਿਟਹੋ ਪੁਰਬ ਨਾ ਗੁਰ ਪੂਰੇ ਕੀਤੀ ਪੂਰੀ ਪ੍ਰਭ ਰਵ ਰਹਿਆ ਭਰ ਪੂਰੀ ਹੇਮ ਕੁਸਲ ਭਇਆ ਇਸ਼ਨਾਨ ਗੁਰ ਕੇ ਚਰਨ ਕਮਲ ਰਿਦ ਧਾਰੇ ਬੇਗਨ ਨ ਲਾਗੈ ਤਿਲਕ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਇ ਤ ਸਭ ਹੋਏ ਰਾਮ ਦਸ ਸਰੂ ਵਰਨਾਤੇ ਸਭ ਲਥੇ ਪਪ ਕਮਾਤੇ ਗੁਣ ਗੋਬਿੰਦ ਨਿਤ ਗਈ ਹੈ ਸਦ ਸੰਗ ਮਿਲ ਤਈ ਹੈ ਮਨ ਬੰਚਤ ਫਲ ਪਾਏ ਗੁਰਪੂਰ ਹਿਰਦੈ ਆਏ ਗੁਰਗੋਪਾਲ ਆਨੰਦਾ ਜਪ ਜਪ ਜੀਵੇ ਪਰਮਾਨੰਦਾ ਜਨਨਾਦ ਕਾ ਨਾਮ ਤੇ ਆਇਆ ਪ੍ਰਭ ਆਪਣਾ ਬਿਰ ਦੂਰ ਖਾਇ ਗੁਰ ਗੋਪਾਲ ਆਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਤੇ ਆਇ ਪ੍ਰਭ ਆਪਣਾ ਬਿਰ ਦੂਰ ਖਾਇ ਵਾਹਿ ਤ ਫਲ ਸ ਵਾਹਿਗੁਰੂ ਜੀ ਕੀ ਧੱਤੇ